ਅੱਜ ਮੌਜੂਦ ਸੀ ਪਾਤੜਾਂ ਦੇ ਵਿੱਚ। ਅੱਜ ਤੁਹਾਡੇ ਸਾਹਮਣੇ ਇੱਕ ਸ਼ਖਸੀਅਤ ਨਾਲ ਸਾਡੇ ਬੈਠੇ ਨੇ ਵਰੁਣ ਕਾਂਸਲ ਜੀ, ਸ਼੍ਰੋਮਣੀ ਅਕਾਲੀ ਦਲ ਦੇ ਆਪਾਂ ਕਹਿ ਸਕਦੇ ਹਾਂ ਯੂਥ ਦੇ ਸਪੋਕਸਮੈਨ ਵੀ ਰਹਿ ਚੁੱਕੇ ਨੇ ਇਹ। ਅੱਜ ਉਹਨਾਂ ਦੇ ਅਸੀਂ ਰੂਬਰੂ ਹੋਏ ਹਾਂ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਪਿਛਲੇ ਕੁਝ ਦਹਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਥੋੜ੍ਹਾ ਜਿਹਾ ਡਾਊਨ ਗਈ ਹੋਈ ਹੈ। ਕੀ ਕਾਰਨ ਰਹੇ ਸੀ? ਦੂਸਰੀਆਂ ਪਾਰਟੀਆਂ ਉੱਪਰ ਆਈਆਂ ਜਾਂ ਕੋਈ ਇਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਕਮੀ ਸੀ? ਸਾਰੀ ਗੱਲ ਖੁੱਲ੍ਹ ਕੇ ਕਰਾਂਗੇ। ਅੱਜ ਲੋਕਾਂ ਦੇ ਜਿਹੜੇ ਸਵਾਲ ਸੀ, ਉਹਨਾਂ ਦੇ ਜਵਾਬ ਲੈਣ ਵਾਸਤੇ ਸਾਡੇ ਨਾਲ ਵਰੁਣ ਕਾਂਸਲ ਜੀ ਪਾਤੜਾਂ ਦੇ ਵਿੱਚ ਜੁੜ ਚੁੱਕੇ ਨੇ। ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
Sachmail News ਦੇ ਸਾਰੇ ਹੀ ਸਰੋਤਿਆਂ ਨੂੰ, ਵਿੱਕੀ ਜੀ ਤੁਹਾਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ, ਅੱਜ ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਔਰ ਅੱਜ ਤੁਹਾਡੇ ਨਾਲ ਸਪੈਸ਼ਲੀ ਗੱਲਾਂ ਕਰਨੀਆਂ ਨੇ। ਕੁਝ ਗੱਲਾਂ ਆਪਾਂ ਕਹਿ ਦਈਏ ਕਿ ਸਾਡੇ ਹਲਕੇ ਦੀ ਗੱਲ ਕੀਤੀ ਜਾਵੇ ਕਿ ਜਿਹੜੀ ਲੋਕਾਂ ਦੇ ਜ਼ੁਬਾਨ ਗੱਲਾਂ ਸਨ, ਉਹ ਤੁਹਾਡੇ ਨਾਲ ਮੈਂ ਸਾਂਝੇ ਕਰਨੀ, ਜਿਹੜੇ ਉਹਨਾਂ ਦੇ ਸਵਾਲ ਸਨ, ਉਹ ਅੱਜ ਤੁਹਾਡੇ ਨਾਲ ਮੈਂ ਸਾਂਝੇ ਕਰਨ ਵਾਸਤੇ ਆਇਆ।
ਜੀ।
ਗੱਲ ਕੀਤੀ ਜਾਵੇ ਸਰ ਵੀ ਆਪਣੀ ਜਿਹੜੀ ਪਿੱਛੇ ਅਕਾਲੀ ਦਲ ਦੋ ਪੜਾਅ ਬੜੇ ਵਧੀਆ ਬਖੂਬੀ ਪੰਜਾਬ ਦੇ ਵਿੱਚ ਉਹਨਾਂ ਦੀ ਰਾਜ ਰਿਹਾ ਉਹਨਾਂ ਦਾ, ਲੇਕਿਨ ਇੱਕਦਮ ਅੱਜ ਅਕਾਲੀ ਦਲ ਜਿਹੜੀ ਹੈ ਬਿਲਕੁਲ ਡਾਊਨ ਚਲੀ ਗਈ ਹੈ ਔਰ ਹਰ ਇੱਕ ਪਾਰਟੀ ਪੂਰੀ ਸਰਗਰਮ ਹੋਈ ਹੈ। ਲੋਕਾਂ ਵੱਲੋਂ ਵੀ ਥੋੜ੍ਹਾ ਜਿਹਾ ਉਤਸ਼ਾਹ ਜਾਂ ਕਿ ਗੱਲ ਕਰੀਏ ਤਾਂ ਬਹੁਤ ਘਟ ਗਿਆ। ਕੀ ਕਾਰਨ ਸੀ, ਕੀ ਰੀਜ਼ਨ ਰਹੇ ਨੇ ਜੀ ਇਹਨਾਂ ਚੀਜ਼ਾਂ ਦੇ?
ਦੇਖੋ, ਸ਼੍ਰੋਮਣੀ ਅਕਾਲੀ ਦਲ, ਜੇ ਪੰਜਾਬ 'ਚ ਰਾਜਨੀਤੀ ਦੀ ਗੱਲ ਕਰੀਏ, ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹਨੇ ਪੰਜਾਬ 'ਚ ਸਭ ਤੋਂ ਲੰਮਾ ਰਾਜ ਕੀਤਾ ਹੈ। ਪੰਜਾਬ ਦੀ ਖੇਤਰੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਨਹੀਂ, ਲਹਿਰ ਸੀ।
ਲਹਿਰ।
ਜਿਹੜੀ ਪਹਿਲਾਂ ਜਦੋਂ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ, ਗੁਰੂ ਘਰਾਂ ਤੇ ਮਸੰਦਾਂ ਦੇ ਕਬਜ਼ੇ ਹੁੰਦੇ ਸਨ, ਤਾਂ ਗੁਰੂ ਘਰਾਂ ਦੇ ਉੱਤੋਂ ਜਿਹੜੇ ਮਸੰਦਾਂ ਦੇ ਕਬਜ਼ੇ ਹਟਾਉਣ ਵਾਲੇ ਸਾਡੇ ਅਕਾਲੀ ਫੂਲਾ ਸਿੰਘ ਜੀ, ਮਾਸਟਰ ਤਾਰਾ ਸਿੰਘ ਜੀ, ਜਿਹੜੇ ਮਤਲਬ ਇਹਨਾਂ ਨੇ ਲਹਿਰ ਚਲਾਈ ਸੀ, ਗੁਰੂ ਘਰਾਂ ਦਾ ਜਿਹੜਾ ਕਬਜ਼ਾ ਸੀ ਮਸੰਦਾਂ ਤੋਂ ਛੁਡਾਇਆ ਸੀ। ਤੇ ਉਦੋਂ ਇਹ ਅਕਾਲ ਤਖਤ ਦੀ ਫਸੀਲ ਤੋਂ ਜਿਹੜੀ ਸੀ ਇਹ ਅਕਾਲੀ ਦਲ ਪਾਰਟੀ ਸੀ ਜਿਹੜੀ ਬਣੀ ਸੀ, ਜਿਹ 'ਚ ਪਹਿਲਾਂ ਸਾਡੇ ਬੜੇ ਬੜੇ ਜਿਹੜੇ ਜਰਨੈਲ ਸੀ, ਮਾਸਟਰ ਤਾਰਾ ਸਿੰਘ ਹੋਰੀ, ਚਲੋ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ, ਜਗਦੇਵ ਸਿੰਘ ਤਲਵੰਡੀ, ਬਰਨਾਲਾ ਸਾਹਿਬ, ਕਾਫੀ ਲੰਮੇ ਸਮਾਂ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੇ ਰਾਜ ਕੀਤਾ। ਪਰ ਜਿਹੜੀ ਗੱਲ ਤੁਸੀਂ ਵਿੱਕੀ ਜੀ ਕੀਤੀ ਹੈ ਨਾ ਵੀ ਹੁਣ ਅਕਾਲੀ ਦਲ ਜਿਹੜਾ ਹੈ ਬਹੁਤ ਡਾਊਨ ਚਲਾ ਗਿਆ। ਅਕਾਲੀ ਦਲ ਜਦੋਂ ਇੱਕ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ, ਵੱਡੇ ਬਾਦਲ ਸਾਹਿਬ ਸੀ ਨਾ, ਤਾਂ ਉਹਨਾਂ ਨੇ ਪੰਜਾਬ ਦਾ ਬਹੁਤ ਵਿਕਾਸ ਕੀਤਾ। ਹਰ ਇੱਕ ਨੂੰ ਨਾਲ ਲੈ ਕੇ ਚੱਲਣਾ, ਨਿਮਰਤਾ, ਸੰਯਮ, ਮਿੱਠ ਬੋਲਣਾ, ਹਰ ਕੁਆਲਿਟੀ ਸੀ ਉਸ ਲੀਡਰ 'ਚ।
ਬਿਲਕੁਲ।
ਪਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪਰਿਵਾਰਵਾਦ 'ਚ ਆਪਦੇ ਬੇਟੇ ਨੂੰ ਪ੍ਰਧਾਨ ਬਣਾਇਆ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਤਾਂ ਬੜੀ ਦੇਣ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਕਾਸ਼ ਸਿੰਘ ਬਾਦਲ ਦੀ। ਪੰਜ ਵਾਰ ਮੁੱਖ ਮੰਤਰੀ ਵੀ ਰਹੇ ਨੇ, ਪਾਰਟੀ ਨੂੰ ਬੜਾ ਉੱਪਰ ਤੱਕ ਲੈ ਕੇ ਗਏ ਨੇ। ਪਰ ਜਦੋਂ ਸੁਖਬੀਰ ਸਿੰਘ ਬਾਦਲ ਦੇ ਹੱਥਾਂ 'ਚ ਕਮਾਂਡ ਆਈ ਨਾ, ਤਾਂ ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਬੱਚਾ ਹੈ ਵੀ ਪਿਓ ਦੇ ਨਕਸ਼ੇ ਕਦਮਾਂ ਤੇ ਉੱਦਾਂ ਹੀ ਚੱਲ ਸਕੇ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਜਿਹੜੀ ਪਾਰਟੀ ਹੈ ਉਹ ਚੱਲੀ ਨਹੀਂ, ਕਿਤੇ ਨਾ ਕਿਤੇ ਬਹੁਤ ਕਮੀਆਂ ਰਹੀਆਂ। ਪਰ ਹੁਣ ਤਾਂ ਪੰਜਾਬ ਦੇ ਲੋਕਾਂ ਦਾ ਗੁੱਸਾ ਹੀ ਇੰਨਾ ਕੁ ਵੱਧ ਗਿਆ ਕਿ ਇਹ ਜਿਹੜਾ ਪੰਜਾਬ ਹੈ, ਦਿਹਾਤੀ ਖੇਤਰ ਹੈ, ਗੁਰੂਆਂ ਪੀਰਾਂ ਦਾ ਪੰਜਾਬ ਹੈ। ਜਿਹੜੇ ਪੰਜਾਬ ਦੇ ਲੋਕ ਨੇ ਗੁਰੂਆਂ ਪੀਰਾਂ ਨੂੰ ਮੰਨਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਤੇ ਬੜੀ ਸ਼ਰਧਾ ਰੱਖਦੇ ਨੇ।
ਬਿਲਕੁਲ ਜੀ।
ਤੇ ਅਕਾਲ ਤਖਤ ਸਾਹਿਬ ਨੂੰ ਹੀ ਸਰਵਉੱਚ ਅਦਾਲਤ ਮੰਨਦੇ ਨੇ। ਪਰ ਜਦੋਂ ਹੁਣ ਪਿੱਛੇ ਜਿਹੇ ਦੇਖਣ ਚ ਆਇਆ, ਜਦੋਂ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਗਿਆ, ਸਮੇਂ-ਸਮੇਂ ਤੇ ਐਲੀਗੇਸ਼ਨ ਲੱਗਦੇ ਰਹੇ, ਬਰਗਾੜੀ ਕਾਂਡ ਦੇ ਲੱਗੇ, ਗੁਰੂ ਸਾਹਿਬ ਦੀ ਬੇਅਦਬੀ ਦੇ ਲੱਗੇ, ਤਾਂ ਜਦੋਂ ਸੁਖਬੀਰ ਬਾਦਲ ਨੂੰ ਕਿਹਾ ਗਿਆ ਵੀ ਆਪਾਂ ਸਾਰੇ ਜਣੇ ਚੱਲ ਕੇ ਉੱਥੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੀ।
ਮਾਫੀ ਮੰਗਦੇ।
ਜਦੋਂ ਫਿਰ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੀ, 2 ਦਸੰਬਰ ਦਾ ਜਿਹੜਾ ਹੁਕਮਨਾਮਾ ਸੀ, ਤਾਂ ਸੁਖਬੀਰ ਸਿੰਘ ਬਾਦਲ ਨੇ ਉਹ ਹੁਕਮਨਾਮਾ ਮੰਨਣ ਦੀ ਬਜਾਏ ਇੱਕ ਬੜੇ ਹੀ ਗਲਤ ਤਰੀਕੇ ਨਾਲ, ਬੜੇ ਹੀ ਗਲਤ ਵੇਅ ਨਾਲ ਜਥੇਦਾਰਾਂ ਨੂੰ ਬਦਲਣਾ ਸ਼ੁਰੂ ਕਰਤਾ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰਤੀ। ਪੰਜਾਬ ਦੇ ਲੋਕ ਨੇ ਹੁਣ ਇਹ ਦਸਵੇਂ ਪਾਤਸ਼ਾਹ ਦੀ ਸਾਜੀ ਹੋਈ ਕੌਮ ਹੈ। ਦਸਵੇਂ ਪਾਤਸ਼ਾਹ ਨੇ ਪੰਜ ਪਿਆਰਿਆਂ ਦਾ ਜਿਹੜਾ ਸੀ ਉਹ ਗਠਨ ਕੀਤਾ ਸੀ।
ਬਿਲਕੁਲ ਜੀ।
ਦਸਵੇਂ ਪਾਤਸ਼ਾਹ ਨੇ ਕਿਹਾ ਸੀ ਵੀ ਗੁਰੂ ਮਾਨਿਓ ਗ੍ਰੰਥ। ਤਾਂ ਜੇ ਆਪਾਂ ਹੁਣ ਅਕਾਲ ਤਖਤ ਸਾਹਿਬ ਤੋਂ ਹੀ ਆਪਾਂ ਜਥੇਦਾਰ ਆਪਦੀ ਜੇਬ ਚੋਂ ਲਾਉਣ ਲੱਗੇ, ਤਾਂ ਇਹ ਪੰਜਾਬੀਆਂ ਨੂੰ ਬਹੁਤ ਨਿਰਾਸ਼ਾ ਹੋਈ ਇਸ 'ਚ। ਤਾਂ ਉਹਨਾਂ ਨੇ ਤਾਂ ਹੁਣ ਇਸ ਹੱਦ ਤੱਕ ਕਹਾਣੀ ਆ ਗਈ ਸੀ ਵੀ ਸੁਖਬੀਰ ਸਿੰਘ ਬਾਦਲ ਤੇ ਗੋਲੀ ਵੀ ਚੱਲੀ, ਅਟੈਕ ਤੱਕ ਹੋ ਗਿਆ, ਇੰਨਾ ਗੁੱਸਾ ਆ ਗਿਆ ਸੀ ਪੰਜਾਬੀਆਂ ਨੂੰ।
ਬਿਲਕੁਲ।
ਉਸੇ ਗੁੱਸੇ ਦਾ ਸ਼ਿਕਾਰ ਬਾਦਲ ਸਾਹਿਬ ਨੂੰ ਹੋਣਾ ਪਿਆ। ਪਰ ਹੁਣ ਪਾਰਟੀ ਨੂੰ ਜਿਹੜਾ ਬਾਦਲ ਸਾਹਿਬ ਨੇ ਇੱਕ ਨਿੱਜੀ ਕੰਪਨੀ ਜਿਹੀ ਬਣਾ ਕੇ ਰੱਖਤਾ, ਜਿਹਦੇ ਤੋਂ ਹੁਣ ਹਰ ਲੀਡਰ ਮੂੰਹ ਮੋੜ ਰਿਹਾ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਰਿਹਾ ਤੇ ਜਿਹੜੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਦਾ ਗਠਨ ਹੋਇਆ ਤੇ ਉਹਦੇ ਤਹਿਤ ਅਕਾਲੀ ਦਲ ਨੂੰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਹੋ ਰਹੀ ਹੈ।
ਜੀ, ਗੱਲ ਕੀਤੀ ਜਾਵੇ ਆਪਾਂ ਹੁਣ ਜੇ ਵੀ ਡੀਟੀਓ ਸਾਹਿਬ ਵੀ ਕੱਲ੍ਹ ਪਹੁੰਚ ਕੀਤੀ ਉਹਨਾਂ ਨੇ ਆਪਣੇ ਸ਼ੁਤਰਾਣੇ ਹਲਕੇ ਦੇ ਵਿੱਚ, ਔਰ ਕਿਤੇ ਨਾ ਕਿਤੇ ਅੱਜ ਚਰਚਾ ਜੀ ਇੱਕ ਹੋ ਰਹੀ ਹੈ ਇਸ ਚੀਜ਼ ਨੂੰ ਵੀ ਲੈ ਕੇ। ਔਰ ਜੇ ਗੱਲ ਕੀਤੀ ਜਾਵੇ ਉੱਧਰੋਂ ਕਬੀਰ ਦਾਸ ਜੀ, ਉਹ ਵੀ ਪੂਰੇ ਪਾਤੜਾਂ ਆਪਣਾ ਹਲਕਾ ਸ਼ੁਤਰਾਣਾ ਦੇ ਵਿੱਚ ਉਹ ਵੀ ਪੂਰਾ ਵਿਚਰ ਰਹੇ ਨੇ ਲੋਕਾਂ ਦੇ ਨਾਲ। ਹੁਣ ਕਿਤੇ ਨਾ ਕਿਤੇ ਉਹ ਚੀਜ਼ ਨਹੀਂ ਬਣਦੀ ਨਜ਼ਰ ਆ ਰਹੀ ਵੀ ਜਿਵੇਂ ਕਿ ਦੋ ਧਿਰਾਂ ਦੇ ਵਿੱਚ ਜਿਵੇਂ ਕੁਛ ਦਾ ਵੀ।
ਨਹੀਂ, ਦੋ ਧਿਰਾਂ ਦੀ ਗੱਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਲੀਅਰ ਕਰ ਚੁੱਕਿਆ। ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਉਹਦੀ ਇੱਕ ਨਿੱਜੀ ਕੰਪਨੀ ਜਿਹੀ ਸਿਮਟ ਕੇ ਰਹਿ ਗਿਆ ਅਕਾਲੀ ਦਲ। ਜਿਹੜੇ ਅਕਾਲੀ ਦਲ ਦਾ ਮਾਲਵਾ ਜ਼ੋਨ ਤੁਸੀਂ ਸਾਰਾ ਦੇਖ ਲਓ, ਮਾਲਵਾ ਸਾਰਾ ਖਾਲੀ ਹੋ ਗਿਆ। ਰੱਖੜਾ, ਚੰਦੂਮਾਜਰਾ ਸਾਹਿਬ, ਢੀਂਡਸਾ ਸਾਹਿਬ, ਰੱਖੜਾ ਸਾਹਿਬ, ਬੀਬੀ ਜਗੀਰ ਕੌਰ ਜੀ ਜਾਂ ਮਨਪ੍ਰੀਤ ਇਆਲੀ ਜੀ, ਜਿੰਨੇ ਵੀ ਸੀ ਮਾਲਵਾ ਦਾ ਸਾਰਾ ਹੀ ਖਾਲੀ ਹੋ ਗਿਆ, ਸਾਰਾ ਹੀ ਮਾਲਵਾ ਪਲਟ ਗਿਆ। ਆਹ ਜਿਹੜਾ ਹੁਣ ਜਿਹੜੀ ਆਪਾਂ ਤੁਸੀਂ ਗੱਲ ਕਰ ਰਹੇ ਹੋ ਸਰਦਾਰ ਕਰਮ ਸਿੰਘ ਡੀਟੀਓ ਦੀ, ਇੱਕੋ ਇੱਕ ਇਹ ਬੰਦਾ ਇਨਸਾਨ ਰਹਿ ਗਿਆ ਸੀ ਜਿਹਦੀ ਲੋਕਾਂ 'ਚ ਗੁੱਡਵਿਲ ਹੈ, ਜਿਹਨੂੰ ਹਲਕਾ ਸ਼ੁਤਰਾਣਾ 'ਚ ਵਿਧਾਇਕ ਰਹੇ ਨੇ, ਮਤਲਬ ਵੀ ਜਿਹੜਾ ਇੱਕ ਦੂਰ ਅੰਦੇਸ਼ੀ ਸੋਚ ਦਾ ਮਾਲਕ ਹੈ ਅਕਾਲੀ ਦਲ ਕੋਲ, ਉਹ ਵੀ ਰਹਿ ਗਿਆ ਸੀ। ਪਰ ਉਹ ਵੀ ਆਪਦੇ ਆਪ 'ਚ ਪਹਿਲਾਂ ਵੀ ਗੱਲਾਂ ਹੁੰਦੀਆਂ ਰਹਿੰਦੀਆਂ ਸੀ, ਬਹੁਤ ਭਰਿਆ ਹੋਇਆ ਸੀ ਉਹਨਾਂ ਦਾ ਮਨ ਵੀ। ਅਕਾਲ ਤਖਤ ਸਾਹਿਬ ਤੇ ਜਿਹੜੇ ਹੁਕਮਾਂ ਤੋਂ ਅਕਾਲੀ ਦਲ ਭਗੌੜਾ ਹੋਇਆ, ਤਾਂ ਉਹ ਤੋਂ ਉਹਨਾਂ ਦਾ ਮਨ ਵੀ ਬੜਾ ਪਰੇਸ਼ਾਨ ਸੀ ਤੇ ਸੰਗਤ ਦਾ ਵੀ ਫੈਸਲਾ ਡੀਟੀਓ ਸਾਹਿਬ ਦਾ ਇਹੀ ਸੀ। ਪਰ ਜਿਹੜੇ ਹੁਣ ਟਕਸਾਲੀ ਅਕਾਲੀ ਖੜ੍ਹੇ ਨੇ, ਚਾਰ ਚਾਰ ਪੀੜ੍ਹੀਆਂ ਤੋਂ ਅਕਾਲੀ ਨੇ, ਡੀਟੀਓ ਸਾਹਿਬ ਦੇ ਫਾਦਰ ਸਾਹਿਬ ਵੀ ਐਮਐਲਏ ਰਹੇ ਅਕਾਲੀ ਦਲ ਤੋਂ, ਬਲਦੇਵ ਸਿੰਘ ਲੂੰਬਾ ਉਹਨਾਂ ਦੇ ਸਹੁਰਾ ਸਾਹਿਬ ਵੀ ਇੱਥੋਂ ਐਮਐਲਏ ਰਹੇ ਨੇ, ਤਾਂ ਉਹ ਪਰਿਵਾਰ ਨੂੰ ਇੱਕਦਮ ਫੈਸਲਾ ਲੈਣਾ ਬੜਾ ਔਖਾ ਹੋ ਜਾਂਦਾ। ਪਰ ਸੰਗਤ ਦਾ ਜਿਹੜਾ ਫੈਸਲਾ ਹੈ ਤੇ ਗੁਰੂ ਸਾਹਿਬ ਵੱਲ ਪਿੱਠ ਵੀ ਨਹੀਂ ਕੀਤੀ ਜਾ ਸਕਦੀ, ਤਾਂ ਕਰਕੇ ਸਰਦਾਰ ਕਰਨ ਸਿੰਘ ਡੀਟੀਓ ਨੇ ਜਿਹੜਾ ਇਹ ਕੱਲ੍ਹ ਪੰਜ ਮੈਂਬਰੀ ਕਮੇਟੀ ਨਾਲ ਜੁੜਨ ਦਾ ਜਿਹੜਾ ਫੈਸਲਾ ਲਿਆ ਤੇ ਸਾਰੇ ਹਲਕੇ ਸ਼ੁਤਰਾਣੇ 'ਚ, ਸੰਗਤ 'ਚ, ਪੰਥਕ 'ਚ, ਹਰ ਚੀਜ਼ 'ਚ ਬੜਾ ਉਤਸ਼ਾਹ ਹੈ, ਬੜੀ ਖੁਸ਼ੀ ਦੀ ਲਹਿਰ ਹੈ। ਰਹੀ ਗੱਲ ਕਬੀਰਦਾਸ ਜੀ ਦੀ, ਕਬੀਰਦਾਸ ਤਾਂ ਜੀ ਤੁਸੀਂ ਪਹਿਲਾਂ ਵੀ ਪਤਾ ਨਹੀਂ ਸੱਚੇ ਨੇ, ਪਤਾ ਨਹੀਂ ਝੂਠੇ ਨੇ, ਇਹ ਗੁਰੂ ਗ੍ਰੰਥ ਸਾਹਿਬ ਜਾਣਦੇ ਨੇ, ਅਕਾਲ ਪੁਰਖ ਜਾਣਦਾ। ਉਹਨਾਂ ਤੇ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਚੁਕਾਉਣ ਦੇ ਦੋਸ਼ ਲੱਗਦੇ ਰਹੇ, ਇੱਕ ਦੋ ਐਲੀਗੇਸ਼ਨ ਹੋਰ ਵੀ ਲੱਗਦੇ ਰਹੇ। ਸੰਗਤ ਨੇ ਪਹਿਲਾਂ ਵੀ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਸੀ। ਹਲਕੇ ਸ਼ੁਤਰਾਣੇ 'ਚ ਕੋਈ ਉਹਨਾਂ ਦੀ ਕੋਈ ਬਹੁਤੀ ਐਕਟੀਵਿਟੀ ਨਹੀਂ ਸੀਗੀ ਹਲਕੇ ਸ਼ੁਤਰਾਣੇ 'ਚ। ਤੇ ਸੰਗਤ ਇੱਥੋਂ ਜਾ ਜਾ ਕੇ ਹੀ ਸਰਦਾਰ ਕਰਨ ਸਿੰਘ ਡੀਟੀਓ ਨੂੰ, ਕਿਉਂਕਿ ਜਦੋਂ 5 ਸਾਲ ਪਹਿਲਾਂ ਵਿਧਾਇਕ ਰਹੇ, ਉਸ ਟਾਈਮ ਬੜਾ ਲੰਮਾ ਸਮਾਂ ਇੱਥੇ ਬੜੀਆਂ 46 ਕਿਲੋਮੀਟਰ ਦੀਆਂ ਸੜਕਾਂ ਬਣਾਉਣੀਆਂ, ਬੀੜ ਨੂੰ ਤਾਰ ਲਵਾਉਣੀ, ਹਰ ਇੱਕ ਪਰਿਵਾਰ ਨਾਲ ਦੁੱਖ ਸੁੱਖ ਦੀ ਸਾਂਝ ਹੋਣੀ, ਹਰ ਇੱਕ ਪਰਿਵਾਰ ਬੜਾ ਸਤਿਕਾਰ ਕਰਦਾ ਸੀ। ਠੇਕੇਦਾਰਾਂ ਨੂੰ ਜਿਹੜਾ ਕਮਿਸ਼ਨ ਸੀਗਾ, ਉਹਨਾਂ ਨੇ ਸਾਰਾ ਪਿੱਛੇ ਕੀਤਾ, ਕੋਈ 100 ਦੇ ਨੋਟ ਦਾ ਦਾਗ ਨਹੀਂ ਸੀ ਉਹਨਾਂ ਤੇ। ਇਹ ਚੀਜ਼ਾਂ ਬੜੀਆਂ ਹਲਕਾ ਸ਼ੁਤਰਾਣਾ ਚਾਹੁੰਦਾ ਸੀਗਾ ਵੀ ਇੱਕ ਇਮਾਨਦਾਰ ਜਿਹੜਾ ਲੀਡਰ ਹੈ, ਵੀ ਸਾਨੂੰ ਦੁਬਾਰਾ ਸਾਨੂੰ ਬੀਬੀ ਲੂੰਬਾ ਤੇ ਜਾਂ ਉਹਨਾਂ ਦੇ ਪਰਿਵਾਰ ਚੋਂ ਸਰਦਾਰ ਕਰਨ ਸਿੰਘ ਡੀਟੀਓ ਮਿਲਣ। ਤਾਂ ਸਾਰੀ ਸੰਗਤ ਉਹਨਾਂ ਦੇ ਨਾਲ ਹੈ, ਸਾਰਾ ਅਕਾਲੀ ਦਲ ਉਹਨਾਂ ਦੇ ਨਾਲ ਹੈ। ਕੋਈ ਅਕਾਲੀ ਦਲ ਕੋਈ ਸੁਖਬੀਰ ਬਾਦਲ ਨਾਲ ਕੋਈ ਨਿੱਜੀ ਵੈਰ ਤਾਂ ਹੈ ਨਹੀਂਗਾ ਕੋਈ। ਸਾਰਾ ਅਕਾਲੀ ਦਲ, ਉਹ ਅਕਾਲੀ ਦਲ ਵੀ ਸਾਡਾ ਆਪਣਾ ਹੀ ਹੈ, ਅਕਾਲੀ ਦਲ ਨੂੰ ਹੀ ਸੁਧਾਰਨ 'ਚ ਲੱਗੇ ਹੋਏ ਨੇ ਸਾਰੇ। ਤਾਂ ਸਾਰਾ ਅਕਾਲੀ ਦਲ ਡੀਟੀਓ ਸਾਹਿਬ ਦੇ ਨਾਲ ਹੈ ਤੇ ਕਬੀਰਦਾਸ ਜੀ ਦਾ ਕੋਈ ਨਹੀਂ, ਪਹਿਲਾਂ ਵੀ ਕੋਈ ਆਧਾਰ ਨਹੀਂ ਸੀ, ਹੁਣ ਵੀ ਕੋਈ ਐਡਾ ਆਧਾਰ ਨਹੀਂ ਹੈ। ਮੈਂ ਸਮਝਦਾ ਡੀਟੀਓ ਸਾਹਿਬ ਹੀ ਇੱਥੇ ਵਿਧਾਨ ਸਭਾ ਚੋਣ ਜਿੱਤਣਗੇ।
ਵਰੁਣ ਜੀ, ਵੱਡੇ ਬਾਦਲ ਸਾਹਿਬ ਜਦੋਂ ਦੇ ਗੁਜ਼ਰੇ ਨੇ, ਉਹਨਾਂ ਦੇ ਜਾਣ ਨਾਲ ਇੱਕ ਜਿਹੜੀ ਤੁਹਾਡੀ ਆਪਣੀ ਪਾਰਟੀ ਹੈਗੀ ਆ, ਉਹਨੂੰ ਇੱਕ ਬਹੁਤ ਵੱਡਾ ਘਾਟਾ ਵੀ ਪਿਆ, ਕਿਉਂਕਿ ਜੇ ਉਹਨਾਂ ਦਾ ਚਿਹਰਾ ਸੀ, ਉਹਨਾਂ ਦੇ ਚਿਹਰੇ ਨੂੰ ਹੀ ਹੁਣ ਤੱਕ ਜਿਹੜੀ ਕਿ ਆਪਣੇ ਪੰਜਾਬ ਦੇ ਵਿੱਚ ਉਹਨਾਂ ਨੇ ਕਾਫੀ ਲੰਮਾ ਟਾਈਮ ਜਿਹੜਾ ਕਿ ਰਾਜ ਵੀ ਕੀਤਾ ਆ। ਤੇ ਹੁਣ ਜੇ ਗੱਲ ਕੀਤੀ ਜਾਵੇ ਅੱਗੇ 2027 ਦੇ ਇਲੈਕਸ਼ਨਾਂ ਨੂੰ ਲੈ ਕੇ, ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਵੀ ਕਿਹੜੀ ਕਿਹੜੀ ਪਾਰਟੀਆਂ ਔਰ ਕਿੰਨੇ ਕਿਵੇਂ ਉਤਰਨਗੀਆਂ? ਜੇ ਕਬੀਰਦਾਸ ਜੀ ਆਪਣੀ ਅਲੱਗ ਪਾਰਟੀ ਲੈ ਕੇ ਉਤਰਨਗੇ ਜਾਂ ਡੀਟੀਓ ਸਾਹਿਬ ਅਲੱਗ ਉਤਰਨਗੇ, ਔਰ ਕੀ ਕੀ ਇਹਨਾਂ 'ਚ ਫੇਰ ਭਾਵ ਹੋਣਗੇ ਭਾਜੀ?
ਦੇਖੋ, ਇਹ 'ਚ ਕੋਈ ਸ਼ੱਕ ਤਾਂ ਹੈ ਨਹੀਂਗਾ ਵੀ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਦੇ ਚਲੇ ਜਾਣ ਤੋਂ ਬਾਅਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਘਾਟਾ ਪਿਆ। ਉਹਨਾਂ ਤੋਂ ਅਕਾਲੀ ਦਲ ਨੂੰ ਕੀ, ਪੰਜਾਬ ਨੂੰ ਇਹ ਘਾਟਾ ਪਿਆ। ਤੇ ਜਿਹੜੀ ਉਸ ਤੋਂ ਬਾਅਦ ਤੁਸੀਂ ਲਾ ਲਓ 5 ਸਾਲ ਕਾਂਗਰਸ ਰਹੀ, ਤਾਂ ਹਰ ਚੀਜ਼ 'ਚ ਲੁੱਟ ਖਸੁੱਟ, ਬੱਚਿਆਂ ਦੇ ਵਜ਼ੀਫੇ ਤੱਕ ਇਹ ਖਾ ਗਏ। ਤਾਂ ਮਤਲਬ ਹਰੇਕ ਲੁੱਟ ਖਸੁੱਟ 'ਚ ਇਹਨਾਂ ਦੇ ਵੱਡੇ ਵੱਡੇ ਇਹਨਾਂ ਦੇ ਇਲਜ਼ਾਮ ਨੇ ਕਾਂਗਰਸ 'ਤੇ। ਅਤੇ ਉਸ ਤੋਂ ਬਾਅਦ 5 ਸਾਲ ਲੋਕਾਂ ਨੇ ਝਾੜੂ ਦਾ ਹਾਲ ਵੀ ਦੇਖ ਲਿਆ। ਜਿਹੜੀ ਝਾੜੂ ਸੀ, ਲੋਕਾਂ ਨੂੰ ਪਤਾ ਸੀ ਵੀ ਨਵੀਂ ਪਾਰਟੀ ਆ, ਪਤਾ ਨਹੀਂ ਇਹਨੇ ਕੀ ਕਰ ਦੇਣਾ। ਤਾਂ ਲੋਕਾਂ ਨੇ ਘਰ ਬੈਠੇ ਬੰਦੇ ਨੇ, ਜਿਹੜੇ ਅਣਤਜਰਬੇਕਾਰ ਬੰਦੇ, ਜਿਨ੍ਹਾਂ ਨੂੰ ਕਦੇ ਪੰਜਾਬ ਚਲਾਉਣਾ ਨਹੀਂ ਆਉਂਦਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਪੰਜਾਬ ਦੀਆਂ ਡਿਮਾਂਡਾਂ ਕੀ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਲਈ ਕਰਨਾ ਕੀ ਹੈ, ਤਾਂ ਇਹਨਾਂ ਦੀ ਸਰਕਾਰ ਬਣ ਗਈ। ਸੰਗਤ ਦਾ ਫਤਵਾ ਹੈ, ਸੰਗਤ ਨਾਲ ਲੱਗੀ ਇਹਨਾਂ ਦੇ, 92 ਐਮਐਲਏ ਇਹਨਾਂ ਦੇ ਜਿਤਾਤੇ। ਪਰ ਇਹਨਾਂ ਨੇ ਪਰਚਿਆਂ ਦੀ ਰਾਜਨੀਤੀ, ਝੂਠੇ ਪਰਚੇ ਦੇਣੇ, ਨਸ਼ਾ ਕਹਿੰਦੇ ਸੀ ਖਤਮ ਕਰ ਦਾਂਗੇ, ਆਹ ਹੁਣ ਜਿਹੜਾ ਗੈਂਗਵਾਰ ਚੱਲ ਰਿਹਾ, ਅਸਲੀ ਗੈਂਗਵਾਰ ਦੇ ਬੰਦੇ ਇਹਨਾਂ ਤੋਂ ਫੜੇ ਨਹੀਂ ਜਾਂਦੇ, ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਪੁਲਿਸ ਮਾਰ ਰਹੀ ਹੈ ਸੰਗਤ ਨੂੰ ਦੱਸਣ ਵਾਸਤੇ। ਮਤਲਬ ਬੜਾ ਕੁਛ ਇਹ ਵੀ ਲੋਕਾਂ ਨੇ ਦੇਖ ਲਿਆ, ਕੰਮ ਲੋਕਾਂ ਦੇ ਕਿਸੇ ਦੇ ਹੋਏ ਨਹੀਂ, ਮੁੱਦੇ ਉੱਥੇ ਦੇ ਉੱਥੇ ਹੀ ਪਏ ਨੇ। ਤੇ ਪੰਜਾਬ 'ਚ ਮਤਲਬ ਕੋਈ ਬੇਲਗਾਮ ਹੈ ਹਰ ਚੀਜ਼, ਕੋਈ ਲਾਅ ਐਂਡ ਆਰਡਰ ਨਹੀਂ ਹੈ, ਕਿਸੇ ਚੀਜ਼ ਦੀ ਕੋਈ ਹੈ ਹੀ ਨਹੀਂ। ਪੰਜਾਬ ਇਹ ਉਹ ਪੰਜਾਬ ਨਹੀਂ ਰਿਹਾ, ਪੰਜਾਬ ਸਗੋਂ 20-25 ਸਾਲ ਪਿੱਛੇ ਚਲਾ ਗਿਆ।
ਯਾਨੀ ਕਿ ਮੁੱਦੇ ਯਾਨੀ ਕਿ ਪੋਸਟਰਾਂ
ਮੁੱਦੇ ਤਾਂ ਉੱਥੇ ਦੇ ਉੱਥੇ ਹੀ ਪਏ ਨੇ ਸਾਰੇ। ਤੇ ਫਿਰ ਇਸ ਤੋਂ ਬਾਅਦ ਹੁਣ ਆਪਾਂ ਆ ਜਾਈਏ ਤਾਂ ਪੰਜਾਬ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਪਿਆਰ ਕਰਦੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੀ ਹੈ। ਪਰ ਸ਼੍ਰੋਮਣੀ ਅਕਾਲੀ ਦਲ ਨੂੰ ਉਹ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਨੂੰ ਆਪਣਾ ਸਰਵਉੱਚ ਅਦਾਲਤ ਮੰਨਦਾ ਪੰਜਾਬ। ਤੇ ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜਾ ਹੁਣ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਨਿੱਜੀ ਕੰਪਨੀ, ਉਹ 'ਚ ਥੋੜ੍ਹੇ ਜਿਹੇ ਬੰਦੇ ਨੇ। ਤੇ ਜਿਹੜੀ ਹੁਣ ਅਸਲੀ ਅਕਾਲੀ ਦਲ ਤਾਂ ਜਿਹੜਾ ਉਹੀ ਹੈ, ਇੱਕੋ ਹੀ ਅਕਾਲੀ ਦਲ ਹੈ। ਤੇ ਜਿਹੜਾ ਅਕਾਲ ਤਖਤ ਸਾਹਿਬ ਤੋਂ ਬਣਿਆ ਹੈ, ਇਹ ਉਹ 'ਚ ਪੰਜ ਮੈਂਬਰੀ ਕਮੇਟੀ 'ਚ ਸਾਰੇ ਹੀ ਜਿਹੜੇ ਜਿੰਨੀ ਵੀ ਸੰਗਤ ਹੈ ਸਾਰੀ ਵੱਧ ਤੋਂ ਵੱਧ ਉਤਸ਼ਾਹਿਤ ਹੈ। ਤੇ ਉਹੀ ਪੰਜ ਮੈਂਬਰੀ ਕਮੇਟੀ ਨਾਲ ਸਾਰੀ ਜੁੜ ਰਹੀ ਹੈ, ਅਕਾਲ ਤਖਤ ਸਾਹਿਬ ਨਾਲ ਜੁੜ ਰਹੀ ਹੈ। ਤੇ ਆਉਣ ਵਾਲੇ ਸਮੇਂ 'ਚ ਸਾਰਾ ਹੁਣ ਜਿਹੜਾ ਪੰਜਾਬ ਹੈ, ਹੱਥਾਂ ਤੇ ਤੁਸੀਂ ਇਹ ਲਾ ਲਓ ਵੀ ਥੁੱਕੀ ਬੈਠਾ ਪੂਰਾ, ਮਤਲਬ ਜੋਸ਼ ਨਾਲ ਇਸ ਝਾੜੂ ਦੀ ਸਰਕਾਰ ਨੂੰ ਜਵਾਬ ਦੇਣ ਲਈ, ਹੋਰ ਦੂਜੀਆਂ ਪਾਰਟੀਆਂ ਨੂੰ ਜਵਾਬ ਦੇਣ ਲਈ ਤਿਆਰ ਬੈਠਾ। ਤੇ ਉਹ ਆਪਣੀ ਪੰਥਕ ਤੇ ਜਿਹੜੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਤੇ ਇਹ ਸੁਧਾਰ ਲਹਿਰ ਹੈ ਜਿਹੜੀ ਅਕਾਲੀ ਦਲ, ਜਿਹੜੀ ਅਸਲੀ ਅਕਾਲੀ ਦਲ ਹੈ, ਇਸੇ ਨੂੰ ਵੋਟਾਂ ਪਾਊਗੀ ਤੇ ਸਰਕਾਰ ਬਣਾਊਗੀ।
ਯਾਨੀ ਕਿ
ਤਾਂ ਜੋ ਪੰਜਾਬ ਦੇ ਜਿਹੜੇ ਸਾਰੇ ਪੈਂਡਿੰਗ ਮੁੱਦੇ ਨੇ ਸਾਰੇ ਉਹ ਨਿਬੇੜੇ ਜਾਣ, ਪੰਜਾਬ ਨੂੰ ਤਰੱਕੀ ਦੀ ਰਾਹ ਤੇ ਦੁਬਾਰਾ ਲਿਜਾਇਆ ਜਾ ਸਕੇ।
ਯਾਨੀ ਕਿ ਵੱਡੀ ਮੈਜੋਰਟੀ ਦੇ ਨਾਲ ਆਪਣੀ ਯਾਨੀ ਕਿ ਤੁਸੀਂ ਸਰਕਾਰ ਬਣਾਓਗੇ। ਵਰੁਣ ਜੀ, ਦੋਨਾਂ ਧਿਰਾਂ ਦੇ ਵਿੱਚ ਆਪਣਾ ਡੀਟੀਓ ਸਾਹਿਬ ਔਰ ਕਬੀਰ ਦਾਸ ਜੀ ਆਉਂਦੇ ਨੇ, ਤੇ ਉਹਦੇ ਨਾਲ ਕੋਈ ਨਾ ਕੋਈ ਆਪਣੇ ਹਲਕੇ ਦੇ ਵਿੱਚ ਵੋਟ ਬੈਂਕ ਦਾ ਕੋਈ ਫਰਕ ਪਏਗਾ?
ਨਹੀਂ, ਵੋਟ ਬੈਂਕ ਤਾਂ ਦੇਖੋ, ਡੀਟੀਓ ਸਾਹਿਬ ਪਹਿਲਾਂ ਜਦੋਂ ਨਾ ਇੱਥੋਂ ਐਮਐਲਏ ਰਹੇ, ਉਸ ਤੋਂ ਬਾਅਦ ਚਲੋ ਕਾਂਗਰਸ ਸਰਕਾਰ ਆਈ, ਝਾੜੂ ਦੀ ਆਈ, ਲੋਕ ਤਾਂ ਇੱਥੋਂ ਜਾ ਕੇ ਪਹਿਲਾਂ ਵੀ ਹੁਣ ਬੜਾ ਜ਼ੋਰ ਸ਼ੋਰ ਨਾਲ ਡੀਟੀਓ ਸਾਹਿਬ ਕੋਲ ਜਾਂਦੇ ਰਹੇ ਨੇ ਵੀ ਤੁਸੀਂ ਆਓ ਜੀ, ਤੇ ਅਸੀਂ ਤਾਂ ਲੁੱਟੇ ਗਏ ਆ, ਸਾਡੇ ਤਾਂ ਸਾਰੇ ਕੰਮ ਹੀ ਪਿੰਡਾਂ, ਗਲੀਆਂ, ਨਾਲੀਆਂ ਸਭ ਸਭ ਉੱਥੇ ਦਾ ਉੱਥੇ ਹੀ ਹੈ, ਕੋਈ ਡਿਵੈਲਪਮੈਂਟ ਨਹੀਂ ਹੈ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਵੀ ਤੁਸੀਂ ਆਓ, ਜਿਹੜਾ ਤੁਸੀਂ ਉੱਥੇ 5 ਸਾਲ ਕੰਮ ਕੀਤਾ ਤਾਂ ਸਾਰੇ ਲੋਕ ਤੁਹਾਡੀ ਬਹੁਤ ਸ਼ਲਾਘਾ ਕਰਦੇ ਨੇ ਤੇ ਤੁਸੀਂ ਉੱਥੇ ਹਲਕੇ 'ਚ ਆਓ। ਤਾਂ ਉਹ ਸੰਗਤ ਸੀ ਜਿਹੜੀ ਬਾਰ-ਬਾਰ ਜਾ ਕੇ ਉੱਥੇ ਡੀਟੀਓ ਸਾਹਿਬ ਨੂੰ ਕਹਿ ਰਹੀ ਸੀ, ਸਾਰੀ ਹਲਕੇ ਦੀ ਸੰਗਤ ਜਾਂਦੀ ਸੀਗੀ, ਭਾਵੇਂ ਹੋਰ ਪਾਰਟੀਆਂ ਦੇ ਲੋਕ ਵੀ ਜਾਂਦੇ ਰਹੇ ਉੱਥੇ, ਹੋਰ ਸੱਜੇ ਖੱਬੇ ਪਾਰਟੀਆਂ ਦੇ ਲੋਕ ਵੀ ਜਾਂਦੇ ਰਹੇ ਵੀ ਤੁਸੀਂ ਆਓ ਤੇ ਆ ਕੇ ਹਲਕੇ 'ਚ ਦੁਬਾਰਾ ਕਮਾਨ ਸਾਂਭੋ। ਤੇ ਜਦੋਂ ਹੁਣ ਹਲਕੇ ਦੀ ਸੰਗਤ ਦਾ ਹੀ ਪਿਆਰ ਉੱਥੇ ਇੰਨਾ ਹੋਵੇ ਤਾਂ ਉਸ 'ਚ ਜਿਹੜਾ ਅਕਾਲੀ ਦਲ ਆ, ਉਹ ਤਾਂ ਪਹਿਲਾਂ ਹੀ ਸੁਖਬੀਰ ਨੂੰ ਨਕਾਰ ਕੇ ਸਾਰਾ ਹੀ ਪੰਥਕ ਲਹਿਰ ਨਾਲ ਜੁੜ ਗਿਆ, ਕੋਈ ਬੰਦਾ ਹੀ ਨਹੀਂ ਰਿਹਾ ਇੱਥੇ ਅਕਾਲੀ ਦਲ ਦਾ। ਤਾਂ ਕਬੀਰ ਦਾਸ ਤਾਂ ਇੱਕ ਉਹਦੀ ਨਿੱਜੀ ਕੰਪਨੀ ਦਾ ਜਿਹੜਾ ਹੈ, ਬਾਦਲਾਂ ਦੀ ਨਿੱਜੀ ਕੰਪਨੀ ਦਾ ਇੱਕ ਛੋਟਾ ਜਿਹਾ ਪਿਆਦਾ ਰਹਿ ਗਿਆ, ਜਿਹੜੀ ਸੰਗਤ ਤੋਂ ਨਕਾਰਿਆ ਹੋਇਆ। ਗੱਲ ਤਾਂ ਇੱਥੇ ਡੀਟੀਓ ਸਾਹਿਬ ਲੂੰਬਾ ਪਰਿਵਾਰ ਦੀ ਹੋਈ ਹੈ ਤੇ ਸਾਰਾ ਹਲਕਾ ਉਹਨਾਂ ਦੇ ਨਾਲ ਹੈ, ਉਹਨਾਂ ਨੇ ਇੱਥੋਂ ਜਿੱਤਣਾ। ਇਹ 'ਚ ਕੋਈ ਵੋਟਾਂ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿਣੀ।
ਜੀ, ਔਰ ਜੇ ਹੋਰ ਆਪਾਂ ਗੱਲ ਕਹੀਏ ਵੀ ਆਮ ਆਦਮੀ ਪਾਰਟੀ ਦੀ ਵੀ ਗੱਲ ਕੀਤੀ ਜਾਵੇ ਆਪਣੇ ਹਲਕੇ ਦੇ ਵਿੱਚ, ਉਹਨਾਂ ਵੱਲੋਂ ਵੀ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਹਾਂਜੀ, ਅਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਕੰਮ ਕੀਤਾ ਆ।
ਵੱਡੇ ਵੱਡੇ ਦਾਅਵੇ ਤਾਂ ਸਾਡੇ ਸੀਐਮ ਸਾਹਿਬ ਵੀ ਬਹੁਤ ਕਰ ਰਹੇ ਨੇ ਤੇ ਦਿੱਲੀ 'ਚ ਵੀ ਇਹਨਾਂ ਦੇ ਵੱਡੇ ਵੱਡੇ ਦਾਅਵੇ ਸੀਗੇ। ਦਿੱਲੀ ਤੋਂ ਤਾਂ ਸਾਰੇ ਵਿਹਲੇ ਹੋ ਗਏ, ਦਿੱਲੀ ਤੋਂ ਸਾਰੇ ਵਿਹਲੇ ਹੋ ਕੇ ਹੁਣ ਪੰਜਾਬ 'ਚ ਆ ਵੜੇ। ਜਿਹੜੇ ਪੰਜਾਬ 'ਚ ਆ ਵੜੇ, ਉਹਨਾਂ ਨੂੰ ਚੱਕ ਕੇ ਇਹ ਚੇਅਰਮੈਨੀਆਂ ਦੇਤੀਆਂ, ਹੋਰ ਸਾਰਾ ਕੁਛ ਦੇਤਾ। ਤੇ ਜਿਹੜੀਆਂ ਮਤਲਬ ਜਿੰਨੇ ਅਹੁਦੇ ਸੀਗੇ, ਪੰਜਾਬੀਆਂ ਤਾਂ ਸਾਰਿਆਂ ਨੂੰ ਪਿੱਛੇ ਕਰਤਾ। ਪੰਜਾਬੀਆਂ ਨੂੰ ਤਾਂ ਇਸ ਲਾਇਕ ਵੀ ਨਹੀਂ ਸਮਝਿਆ ਗਿਆ ਵੀ ਉਹ ਕਿਸੇ ਅਹੁਦੇ 'ਤੇ ਕੰਮ ਕਰ ਸਕਣ ਜਾਂ ਕਿਸੇ ਸਰਕਾਰੀ ਤੰਤਰ 'ਚ ਕੰਮ ਕਰ ਸਕਣ। ਉਹ ਤਾਂ ਸਾਰਾ ਹੀ ਹੁਣ ਦਿੱਲੀ ਕੋਲ ਚਲਾ ਗਿਆ। ਸੀਐਮ ਸਾਡਾ ਬੇਵਸ ਬੈਠਾ, ਕੋਈ ਚਾਰਾ ਨਹੀਂ ਹੈ ਉਹਦੇ ਕੋਲੇ। ਸੀਐਮ ਜੇ ਕੋਈ ਕੰਮ ਕਰਨਾ ਚਾਹੁੰਦਾ ਤਾਂ ਦਿੱਲੀ ਵਾਲੇ ਲਗਾਮ ਖਿੱਚ ਲੈਂਦੇ ਨੇ। ਰਹੀ ਗੱਲ ਹਲਕੇ ਸ਼ੁਤਰਾਣੇ ਦੀ, ਹਲਕਾ ਸ਼ੁਤਰਾਣਾ ਤੁਹਾਡੇ ਸਾਹਮਣੇ ਹੀ ਪਿਆ। ਇਹ 'ਚ ਕਿਹੜਾ ਕੋਈ ਲੁੱਕ ਆ ਕਿਸੇ ਤੋਂ? ਦੱਸੋ, ਕੋਈ ਇੱਕ ਇੱਟ ਵੀ ਕਿਤੇ ਲੱਗੀ ਹੋਵੇ, ਕੋਈ ਡਿਵੈਲਪਮੈਂਟ ਦੀ ਲੱਗੀ ਹੋਵੇ, ਕੋਈ ਹੋਰ ਲੱਗੀ ਹੋਵੇ? ਉੱਥੇ ਹੀ ਪਿਆ ਸਾਰਾ। ਤਾਂ ਹੀ ਤਾਂ ਸਾਰਾ ਜਿਹੜਾ ਹਲਕਾ ਹੈ ਉੱਲਰਿਆ ਫਿਰਦਾ ਹੈ। ਸਾਰਾ ਹਲਕਾ ਹੀ ਜਾ ਕੇ ਹੁਣ ਡੀਟੀਓ ਸਾਹਿਬ ਦੇ, ਐਮਐਲਏ ਸਾਹਿਬ ਦੇ, ਲੂੰਬਾ ਸਾਹਿਬ ਦੇ ਘਰ ਗਏ ਨੇ ਵੀ ਤੁਸੀਂ ਹੁਣ ਦੁਬਾਰਾ ਹਲਕੇ ਦੀ ਕਮਾਨ ਸਾਂਭੋ। ਇਹ ਸਭ ਫੋਕੇ ਦਾਅਵੇ ਨੇ, ਝੂਠੇ ਪਰਚਿਆਂ ਦੀ ਰਾਜਨੀਤੀ ਦੇ ਸਿਵਾਏ ਇਹਨਾਂ ਨੇ, ਝਾੜੂ ਵਾਲਿਆਂ ਨੇ ਕੀਤਾ ਹੀ ਕੱਖ ਨਹੀਂ।
ਵਰੁਣ ਜੀ, ਇੱਕ ਮੈਂ ਗੱਲ ਜ਼ਰੂਰ ਹੋਰ ਕਰਨਾ ਚਾਹਾਂਗਾ। ਜੇ ਗੱਲ ਕੀਤੀ ਜਾਵੇ ਐਸਓਆਈ ਦਾ, ਕਿਤੇ ਨਾ ਕਿਤੇ ਅਕਾਲੀ ਦਲ ਦੇ ਜਦੋਂ ਹੈਗੀਆਂ ਸਨ ਪਾਰਟੀਆਂ, ਉਸ ਟਾਈਮ 'ਚ ਐਸਓਆਈ ਦਾ ਕਿਤੇ ਨਾ ਕਿਤੇ ਬਹੁਤ ਵੱਡਾ ਰੋਲ ਹੁੰਦਾ ਸੀ। ਆਪਣੇ ਹਲਕੇ ਦੀ ਗੱਲ ਕੀਤੀ ਜਾਵੇ, ਐਸਓਆਈ ਦੀ ਬਹੁਤ ਵੱਡੀ ਟੀਮ ਸੀ, ਹਰੇਕ ਪ੍ਰਧਾਨ ਵੀ ਬਣੇ ਹੋਏ ਸੀ ਔਰ ਯੂਥ ਦਾ ਇੱਕ ਬੜਾ ਵੱਡਾ ਰੋਲ ਸੀ ਇਸ ਪਾਰਟੀ ਦੇ ਵਿੱਚ, ਹੈ ਨਾ ਜੀ? ਤੇ ਅੱਜ ਕੱਲ੍ਹ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਜਦੋਂ ਜੀ ਕੀ ਹੁੰਦਾ ਹੈ, ਜਦੋਂ ਕਮਾਂਡਰ ਹੀ ਉਦਾਸ ਤੇ ਨਿਰਾਸ਼ ਹੋ ਜਾਵੇ, ਤਾਂ ਜਿਹੜੀ ਉਹ ਟੀਮ ਹੈ ਉਹ ਵੀ ਕਿਤੇ ਨਾ ਕਿਤੇ ਆਪਦੇ ਆਪ ਨੂੰ ਬੇਬਸ ਫੀਲ ਕਰਦੀ ਹੈ। ਬਾਕੀ ਹੁਣ ਜਦੋਂ ਤਾਂ ਕਮਾਂਡਰ ਦੁਬਾਰਾ ਇੱਥੇ ਹਲਕੇ 'ਚ ਆ ਹੀ ਗਏ ਨੇ, ਤਾਂ ਸਾਰੀ ਟੀਮ, ਜਿੰਨੇ ਵੀ ਐਸਓਆਈ ਵਾਲੇ ਸੀ, ਜਿੰਨੇ ਵੀ ਯੂਥ ਵਾਲੇ ਸੀ, ਉਹ ਸਾਰਾ ਕਾਡਰ ਡੀਟੀਓ ਸਾਹਿਬ ਦੇ ਨਾਲ ਹੈ। ਤੁਸੀਂ ਸੋਸ਼ਲ ਮੀਡੀਆ ਚੈੱਕ ਕਰੋ, ਹਰ ਇੱਕ ਬੰਦਾ ਉਹਨਾਂ ਦੀ ਪੋਸਟ ਸ਼ੇਅਰ ਕਰ ਰਿਹਾ, ਹਰ ਇੱਕ ਬੰਦਾ ਉਹਨਾਂ ਨਾਲ ਜੁੜਿਆ ਹੋਇਆ ਹੈ, ਹਰ ਇੱਕ ਬੰਦਾ ਉਹਨਾਂ ਦੀ ਟੀਮ 'ਚ ਅੱਜ ਮੂਹਰੇ ਹੋ ਕੇ ਕੰਮ ਕਰ ਰਿਹਾ।
ਕੁਝ ਐਸਓਆਈ ਦੇ ਹੈਗੇ ਸੀ ਜਿਹੜੇ ਆਪਣਾ ਪ੍ਰਧਾਨ ਸੀ, ਉਹਨਾਂ ਵੱਲੋਂ ਯਾਨੀ ਕਿ ਪਾਰਟੀ ਨੂੰ ਛੱਡਿਆ ਵੀ ਗਿਆ ਸੀ। ਆਪਾਂ ਨਾਮ ਨਹੀਂ ਲੈਣਾ ਚਾਹੁੰਦੇ, ਲੇਕਿਨ ਉਹਨਾਂ ਦੀ ਗੱਲ ਜ਼ਰੂਰ ਕਰਾਂਗੇ, ਹਨਾ। ਹੁਣ ਜੇ ਅੱਗੇ ਮੰਨ ਲਓ ਤੁਸੀਂ ਆਪਣੀ ਸਰਕਾਰ ਬਣਾਉਂਦੇ ਹੋ ਔਰ ਜਾਂ ਡੀਟੀਓ ਸਾਹਿਬ ਨੂੰ ਇੱਥੇ ਟਿਕਟ ਮਿਲਦੀ ਹੈ, ਤਾਂ ਐਸਓਆਈ ਦਾ ਹੁਣ ਫਿਰ ਰੋਲ ਪਹਿਲਾਂ ਵਾਂਗੂ ਰਹੂਗਾ?
ਨਹੀਂ, ਦੇਖੋ, ਇਹ ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਐਸਓਆਈ ਜਿਹੜੀ ਹੈ ਉਹ ਇੱਕ ਯੂਨਿਟ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਐਸਓਆਈ ਦੀ ਪਹਿਲਾਂ ਇੱਕ ਯੂਨਿਟ ਬਣਾਈ ਗਈ ਸੀ, ਉਹ 'ਚ ਨਾ ਬਹੁਤ ਕੁਝ ਗੱਲਾਂ ਇਹੋ ਜਿਹੀਆਂ ਹੋ ਗਈਆਂ ਸੀ, ਕੁਝ ਜਿਹੜੇ ਹੈਗੇ ਸੀ ਮੰਡੀਰ ਕੁਝ ਇਹੋ ਜਿਹੀ ਵਿੱਚ ਪੈ ਗਈ ਸੀ ਜਿਨ੍ਹਾਂ ਨੇ ਐਸਓਆਈ ਦੀ ਥੋੜ੍ਹੀ ਜਿਹੀ ਬਦਨਾਮੀ ਵੀ ਹੋਈ ਸੀ। ਤੇ ਹੁਣ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਸੀਲ ਤੋਂ ਜਿਹੜੀ ਬਣੀ ਹੈ, ਹੁਣ ਇਹ ਆਉਣ ਵਾਲੇ ਸਮੇਂ 'ਚ ਆਪਦਾ ਪ੍ਰਧਾਨ ਵੀ ਬਣਾਊਗੀ। ਪੂਰੀ ਬਾਡੀ ਹੈ ਜਿਹੜੀ ਇਹਦੀ ਐਲਾਨੀ ਜਾਊਗੀ ਇਸੇ ਮਹੀਨੇ। ਫਿਰ ਉਹ ਜਿਵੇਂ ਜਿਵੇਂ ਕੋਈ ਬਾਡੀ ਬਣੂਗੀ ਤਾਂ ਉਹ 'ਚ ਜਿਹੜੇ ਜਿਹੜੇ ਨੌਜਵਾਨ ਨੇ, ਜਿਹੜੇ ਕੰਮ ਕਰਦੇ ਨੇ, ਸਾਰਿਆਂ ਨੂੰ ਅਹਿਮ ਜ਼ਿੰਮੇਵਾਰੀਆਂ ਨੇ ਜਿਹੜੀਆਂ ਦਿੱਤੀਆਂ ਜਾਣਗੀਆਂ। ਪਰ ਜੇ ਐਸਓਆਈ ਦੀ ਗੱਲ ਕਰੀਏ, ਐਸਓਆਈ ਇੱਕ ਅਕਾਲੀ ਦਲ ਦੀ ਯੂਨਿਟ ਸੀਗੀ ਜਿਹੜੀ ਹੁਣ ਦੇਖੋ ਅੱਗੇ ਜਾ ਕੇ ਨਵੇਂ ਜਿਹੜੇ ਮੁੰਡੇ ਨੇ ਉਹ ਕਿਵੇਂ ਸੈੱਟ ਹੁੰਦੇ ਨੇ, ਕਿਵੇਂ ਬਾਡੀ 'ਚ ਪੈਂਦੇ ਨੇ, ਉਹ ਆਉਣ ਵਾਲਾ ਸਮਾਂ ਹੀ ਦੱਸੂਗਾ।
ਵਰੁਣ ਜੀ, ਜਿਵੇਂ ਪਾਰਟੀਆਂ ਦੇ ਵਿੱਚ, ਹਰੇਕ ਪਾਰਟੀ ਦੇ ਵਿੱਚ ਕੋਈ ਹੇਰ ਫੇਰ ਯਾਨੀ ਕਿ ਹੇਠਾਂ ਉਤਾਂ ਕੰਮ ਜਿਹਾ ਚੱਲਦਾ ਆ ਰਿਹਾ, ਔਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਵੀ ਇਹਦੀ ਆੜ ਦੇ ਵਿੱਚ ਕਿਤੇ ਬੀਜੇਪੀ ਹੀ ਨੰਬਰ ਲੈ ਜੇ?
ਨਹੀਂ, ਬੀਜੇਪੀ ਦੇਖੋ, ਇੱਕ ਜਿਹੜੀ ਪੰਜਾਬ ਹੈ, ਪੰਜਾਬ 'ਚ ਬੀਜੇਪੀ ਕਦੇ ਵੀ ਇਕੱਲੀ ਅੱਜ ਤੱਕ ਕਦੇ ਚੋਣ ਲੜੀ ਨਹੀਂ ਹੈ। ਜਦੋਂ ਕਦੇ ਇਹਨਾਂ ਨੇ ਆਹ 2022 'ਚ ਲੜ ਕੇ ਦੇਖੀ ਆ ਤਾਂ ਕੋਈ ਐਡਾ ਰਿਜ਼ਲਟ ਨਹੀਂ ਨਿਕਲਿਆ। ਜਿਹੜਾ ਪਹਿਲਾਂ ਸੀਗਾ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਸੀਗਾ, ਤਾਂ ਗੱਠਜੋੜ 'ਚ ਹੀ ਬੀਜੇਪੀ ਦੀ ਸਰਕਾਰ ਸੀ ਜਿਹੜੀ ਸੰਭਵ ਸੀਗੀ।
ਠੀਕ ਹੈ।
ਪਰ ਜਿਹੜੀ ਹੁਣ ਬੀਜੇਪੀ ਨੇ ਆਹ ਸਾਰਾ ਹੀ ਕਿਸਾਨ ਭਾਈਚਾਰਾ ਉਲਟ ਹੋਇਆ ਹੋਇਆ, ਸਾਰੇ ਕਿਸਾਨਾਂ ਦੀਆਂ ਮੰਗਾਂ ਨਹੀਂ ਕਿਸੇ ਦੀਆਂ ਮੰਨੀਆਂ, ਤਾਂ ਕਰਕੇ ਜਿਹੜੀ ਪੰਜਾਬ ਹੈ, ਪੰਜਾਬ ਤਾਂ ਜ਼ਿਆਦਾਤਰ ਕਿਸਾਨੀ 'ਤੇ ਟਿਕਿਆ ਹੋਇਆ। ਤੇ ਬੀਜੇਪੀ, ਮੈਨੂੰ ਨਹੀਂ ਲੱਗਦਾ ਵੀ ਬੀਜੇਪੀ ਇੱਥੇ ਕੋਈ ਬਹੁਤੀ, ਇੱਕ ਦੋ ਚਾਰ ਸੀਟਾਂ ਦਾ ਮੈਂ ਕਹਿ ਨਹੀਂ ਸਕਦਾ ਵੀ ਬਹੁਤੀਆਂ ਸੀਟਾਂ 'ਤੇ ਕੋਈ ਬੀਜੇਪੀ ਦਾ ਕੋਈ ਵੱਡਾ ਆਧਾਰ ਹੈ, ਕੋਈ ਐਡੀ ਗੱਲ ਨਹੀਂ ਹੈ।
ਵਿੱਚ ਵਿੱਚ ਗੱਲਾਂ ਇਹ ਵੀ ਸੁਣਨ ਨੂੰ ਆ ਰਹੀਆਂ ਨੇ ਵਰੁਣ ਜੀ ਕਿ ਬੀਜੇਪੀ ਔਰ ਅਕਾਲੀ ਦਲ ਦਾ ਕੋਈ ਗਠਨ ਵੀ ਹੋ ਸਕਦਾ ਹੈ।
ਦੇਖੋ, ਜਿਹੜਾ ਸਹੀ ਅਕਾਲੀ ਦਲ ਤਾਂ ਪੰਥਕ ਪਾਰਟੀ ਹੋਈ ਹੈ, ਸੁਧਾਰ ਲਹਿਰ ਹੈ, ਬੀਜੇਪੀ ਨਾਲ ਪਹਿਲਾਂ ਵੀ 20 ਸਾਲ ਗੱਠਜੋੜ ਰਿਹਾ ਹੀ ਹੈ। ਕੋਈ ਇਹ ਤਾਂ ਅਥਕਥਨੀ ਆਪਾਂ ਕਹਿ ਦਈਏ ਵੀ ਨਹੀਂ ਜੀ ਬੀਜੇਪੀ ਨਾਲ ਕੋਈ ਸਮਝੌਤਾ ਨਹੀਂ, ਇਹ ਤਾਂ ਸਮੇਂ ਦੇ ਗਰਭ 'ਚ ਹੈ। ਜਿਹੜੀ ਕੋਈ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਇਹ ਫਸੀਲ ਤੋਂ ਬਣੀ ਹੈ ਪੰਜ ਮੈਂਬਰੀ ਕਮੇਟੀ, ਪੰਥਕ ਧਿਰ ਹੈ, ਜਿਹੜੀ ਇਹਦੇ ਨਾਲ ਵਿਚਾਰਧਾਰਾ ਨਾਲ ਸਹਿਮਤ ਹੋਊਗੀ ਤਾਂ ਗੱਠਜੋੜ ਹੋ ਵੀ ਸਕਦਾ, ਕੋਈ ਜਿਹੜੀ ਮਰਜ਼ੀ ਪਾਰਟੀ ਨਾਲ ਹੋ ਸਕਦਾ, ਜਿਹੜੀ ਕੋਈ ਵਿਚਾਰ ਸਾਂਝੇ ਰੱਖੂਗੀ। ਪਰ ਜੇ ਕਹੋ ਵੀ ਬੀਜੇਪੀ ਇਕੱਲੀ ਇੱਥੇ ਗਰੋਥ ਕਰੂਗੀ, ਉਹ ਪਹਿਲਾਂ ਵੀ ਤੁਸੀਂ ਦੇਖ ਹੀ ਚੁੱਕੇ ਹੋ, ਇਹਦਾ ਕੋਈ ਆਧਾਰ ਨਹੀਂ ਹੈ ਐਡਾ।
ਔਰ ਜੇ ਪ੍ਰਧਾਨ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਪ੍ਰਧਾਨ ਦਾ ਚਿਹਰਾ ਕਦੋਂ ਤੱਕ ਐਲਾਨਿਆ ਜਾਏਗਾ?
ਇਸੇ ਮਹੀਨੇ ਪੰਜਾਬ ਦਾ ਜਿਹੜਾ ਹੈ ਇਹ ਪੰਜ ਮੈਂਬਰੀ ਕਮੇਟੀ ਤੋਂ ਜਿਹੜੇ ਡੈਲੀਗੇਟ ਨੇ, ਉਹ 15 ਜੁਲਾਈ ਤੱਕ ਮੈਨੂੰ ਲੱਗਦਾ ਹੈ ਜਿਹੜੇ ਸਾਰੇ ਡੈਲੀਗੇਟ ਨੇ ਜਿਹੜੇ ਚੁਣੇ ਜਾਣਗੇ। ਇਹ ਜਿਹੜੀ ਇੱਕ ਚੀਜ਼ ਜਿਹੜੀ ਸਭ ਤੋਂ ਸਮਝਣ ਵਾਲੀ ਚੀਜ਼ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਹੋਈ ਹੈ, ਉਹ ਬਿਲਕੁਲ ਆਧਾਰ ਕਾਰਡ ਦੇ ਨੰਬਰ ਲਾ ਕੇ ਬੜੀ ਹੀ ਸਾਫ਼ ਸੁਥਰੀ ਤੇ ਪਾਰਦਰਸ਼ੀ ਤਰੀਕੇ ਨਾਲ ਹੋਈ ਹੈ। ਜੀ। ਇਹ 'ਚ ਜਿਹੜੇ ਡੈਲੀਗੇਟ ਚੁਣੇ ਜਾਣਗੇ, ਉਹਨਾਂ ਡੈਲੀਗੇਟਾਂ ਨੇ ਹੀ ਅੱਗੇ ਪ੍ਰਧਾਨ ਚੁਣਨਾ। ਕਿਉਂਕਿ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਸੁਖਬੀਰ ਸਿੰਘ ਬਾਦਲ ਨੇ ਤਾਂ ਆਪਣੇ ਡੈਲੀਗੇਟ ਆਪਦੇ ਆਪੇ ਚੁਣ ਲਏ ਤੇ ਆਪੇ ਪ੍ਰਧਾਨ ਬਣ ਗਿਆ, ਕੋਈ ਭਰਤੀ ਨਹੀਂ ਕੀਤੀ, ਸਭ ਝੂਠ ਦਾ ਪਲੰਦਾ ਹੈ। ਤੇ ਉਸੇ ਝੂਠ ਦੇ ਪਲੰਦੇ ਚੋਂ ਤੁਹਾਨੂੰ ਹਲਕੇ ਸ਼ੁਤਰਾਣੇ ਚੋਂ ਜਿਹੜੇ ਸੀਗਾ, ਆਹ ਇੱਕ ਵੱਡਾ ਚਿਹਰਾ ਸੀ ਅਕਾਲੀ ਦਲ ਦਾ ਮਹਿੰਦਰ ਸਿੰਘ ਲਾਲਵਾ, ਜਿਹੜਾ ਮਤਲਬ ਵੀ ਇਹਨਾਂ ਗੱਲਾਂ ਤੋਂ ਹੀ ਸਾਰਿਆਂ ਤੋਂ ਉਹ ਹੋ ਕੇ ਬਿਨਾਂ ਡੈਲੀਗੇਟਾਂ ਤੋਂ ਚੁਣੇ ਹੋਏ ਇਹਨਾਂ ਨੇ ਹੁਣ ਜ਼ਿਲ੍ਹਾ ਪ੍ਰਧਾਨ ਲਾਇਆ ਸਰਦਾਰ ਜਗਮੀਤ ਸਿੰਘ ਹਰਿਆਊ ਨੂੰ ਇੱਥੋਂ। ਤੇ ਹੁਣ ਉਹਨਾਂ ਦੇ ਐਲੀਗੇਸ਼ਨ ਨੇ ਵੀ ਸਾਨੂੰ ਕੌਨਫੀਡੈਂਸ 'ਚ ਲਿਆ, ਗੁਰੂ ਘਰ ਬਿਠਾ ਕੇ ਸਾਨੂੰ ਕਿਸੇ ਹੋਰ ਦੇ ਨਾਮ ਤੇ ਸਹਿਮਤੀ ਕਰਤੀ ਜੀ, ਉੱਥੇ ਜਾ ਕੇ ਸੁਖਬੀਰ ਜੀ ਨੇ ਲਿਫਾਫਾ ਬਦਲਤਾ ਜੀ, ਉਹੀ ਲਿਫਾਫਾ ਕਲਚਰ ਚੱਲ ਰਿਹਾ ਜੀ। ਉਹੀ ਲਿਫਾਫਾ ਕਲਚਰ ਤੋਂ, ਉਹੀ ਸੁਖਬੀਰ ਜੀ ਦੀਆਂ ਮਨਮਾਨੀਆਂ ਤੋਂ ਹਰ ਕੋਈ ਬੰਦਾ ਦੁਖੀ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੀ ਸਮਰਪਿਤ ਹੋ ਰਿਹਾ ਹੈ। ਤਾਂ ਉਹ ਵੀ ਕੱਲ੍ਹ ਸਰਦਾਰ ਕਰਨ ਸਿੰਘ ਡੀਟੀਓ ਨਾਲ ਜੁੜ ਗਏ।
ਤੁਸੀਂ ਦੇਖਿਆ ਜੀ, ਅਸੀਂ ਪਾਤੜਾਂ ਦੇ ਵਿੱਚ ਵਰੁਣ ਜੀ ਨਾਲ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਰਾ ਦੱਸਿਆ ਕਿ ਅੱਗੇ ਆਉਣ ਵਾਲੇ 2027 ਦੇ ਇਲੈਕਸ਼ਨ ਦੇ ਵਿੱਚ ਕਿੱਦਾਂ ਕਿੱਦਾਂ ਜੇ ਕਿਹੜੇ ਕਿਹੜੇ ਬੰਦੇ ਜਿਹੜੇ ਪਾਰਟੀਆਂ ਦੇ ਵਿੱਚ ਆਣੇ ਆ, ਕਿਹਨਾਂ ਨੂੰ ਟਿਕਟ ਮਿਲਣ ਦੇ ਚਾਂਸ ਹੈਗੇ ਆ, ਹਨਾ, ਕਿਉਂਕਿ ਕੁਛ ਹੇਰ ਫੇਰ ਚੱਲ ਰਿਹਾ ਸੀ ਪਹਿਲਾਂ ਪਾਰਟੀਆਂ ਦੇ ਵਿੱਚ, ਲੇਕਿਨ ਕੱਲ੍ਹ ਜਦੋਂ ਡੀਟੀਓ ਸਾਹਿਬ ਪਾਤੜਾਂ ਦੇ ਵਿੱਚ ਆ ਗਏ ਨੇ, ਉਸ ਤੋਂ ਬਾਅਦ ਕੁਛ ਨਾ ਕੁਛ ਮਾਹੌਲ ਹੋਰ ਹੀ ਬਣਦਾ ਨਜ਼ਰ ਆ ਰਿਹਾ। ਹੁਣ ਅੱਗੇ ਆਉਣ ਵਾਲਾ ਸਮਾਂ ਦੱਸੇਗਾ ਕਿ 2027 ਦੇ ਵਿੱਚ ਕਿਹਦੀ ਮੈਜੋਰਟੀ ਬਣਦੀ ਹੈ, ਕਿਹਨੂੰ ਲੋਕ ਚਾਹੁੰਦੇ ਨੇ, ਔਰ ਅਸੀਂ ਸਾਰੀ ਜਾਣਕਾਰੀ ਤੁਹਾਨੂੰ ਇਹ ਦਿੰਦੇ ਰਵਾਂਗੇ ਤੇ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ।